ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਈਦ ਬਾਰੇ?
ਅੱਜ ਈਦ ਉਲ ਫਿਤਰ ਦੇ ਮੌਕੇ ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇਹ ਦਿਨ ਤੀਹ ਰੋਜ਼ੇ ਰੱਖ ਕੇ ਇਹ ਦਿਨ ਮਨਾਇਆ ਜਾਂਦਾ ਹੈ। ਭੁੱਖੇ ਭਾਣੇ ਰੱਬ ਨੂੰ ਮਨਾਉਂਦੇ ਹਾਂ ਅਸੀਂ ਤੇ ਇਹ ਦਿਨ ਬਰਕਤਾਂ ਵਾਲਾ ਹੁੰਦਾ ਹੈ। ਇਸ ਦਿਨ ਅਸੀਂ ਸਾਰੇ ਰਲ ਮਿਲ ਕੇ ਨਮਾਜ਼ ਪੜ੍ਹਦੇ ਹਾਂ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਅੱਲਾਹ ਤਾਲਾ ਕੋਲੇ ਮੰਨਦੇ ਹਾਂ ਕਿ ਸਾਡੇ ਸਾਰੇ ਜਿਹੜੇ ਦੁੱਖ ਹੈ, ਸਾਡੇ ਦੁੱਖ ਸੁੱਖ 'ਚ ਸਾਨੂੰ ਸਹਿਯੋਗ ਦੇਵੇ। ਅੱਲਾਹ ਤਾਲਾ ਸਾਡੀ ਬਰਕਤਾਂ ਕਰੇ ਸਾਡੇ ਕੰਮਕਾਰ 'ਚ ਤੇ ਸਾਨੂੰ ਤੰਦਰੁਸਤ ਰੱਖੇ ਤੇ ਨੇਕੀ ਦੇ ਰਾਹ ਦੀ ਚੱਲਣ ਦੀ ਤਕਦੀਰ ਬਣਾਏ।
ਕਈ ਸ਼ਰਾਰਤੀ ਲੋਕ ਆ, ਧਰਮਾਂ 'ਚ ਵੰਡੀਆਂ ਪਾਉਂਦੇ ਆ, ਪਰ ਧਰਮ ਕੋਈ ਨਹੀਂ ਕਹਿੰਦਾ ਵੀ ਇਹ ਤੋਂ ਉਹ
ਇਹ ਧਰਮ 'ਚ ਲੋਕ ਜਿਹੜੇ ਹੈਗੇ ਨਾ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਸਾਡਾ ਖੂਨ ਇੱਕ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦਾ। ਜਿਹੜੇ ਲੋਕ ਸਾਨੂੰ ਲੜਾਉਣਾ ਚਾਹੁੰਦੇ ਆ, ਅਸੀਂ ਉਹਨਾਂ ਮਗਰ ਨਹੀਂ ਲੱਗਦੇ। ਜੋ ਲੱਗ ਜਾਂਦੇ ਆ ਉਹ ਬੇਵਕੂਫ ਲੋਕ ਹੈ, ਉਹਨਾਂ ਨੂੰ ਚਾਹੀਦਾ ਨਹੀਂ। ਧਰਮ ਇੱਕ ਹੈ, ਕਿਸੇ ਦਾ ਧਰਮ ਨਹੀਂ ਇਹ ਸਿਖਾਉਂਦਾ ਵੀ ਤੁਸੀਂ ਲੜੋ ਝਗੜੋ। ਸਭ ਨੂੰ ਨੇਕੀ ਦੇ ਰਾਹ ਤੇ ਚਲਾਉਣ ਦੀ ਸਿਖਾਉਂਦਾ ਹੈ ਤੇ ਉਹ ਚੱਲੋ, ਆਪਾਂ ਨੂੰ ਚੱਲਣਾ ਚਾਹੀਦਾ ਹੈ। ਖੂਨ ਇੱਕ ਹੈ, ਆਪਾਂ ਭਾਈਚਾਰਾ ਬਣਾ ਕੇ ਰੱਖੋ। ਮੈਂ ਤਾਂ ਇਹੀ ਦਰਖਾਸਤ ਦਿੰਦਾ ਸਾਰਿਆਂ ਨੂੰ, ਕਹਿਣਾ ਕਿ ਸਾਰੇ ਭਾਈਚਾਰਾ ਬਣਾ ਕੇ ਰੱਖੋ।
ਪ੍ਰਿੰਸੀਪਲ ਮਾਨ ਸਿੰਘ ਹੈ।
ਅ, ਅੱਜ ਈਦ ਦਾ ਤਿਉਹਾਰ ਸੀਗਾ, ਤੁਸੀਂ ਵੀ ਪਹੁੰਚੇ ਈਦਗਾਹ, ਕੀ ਕਹਿਣਾ ਚਾਹੋਗੇ?
ਹਾਂ, ਈਦ ਦੇ ਪਵਿੱਤਰ ਦਿਹਾੜ ਤੇ ਮੁਸਲਮ ਭਾਈਚਾਰੇ ਸਾਰੇ ਨੂੰ ਈਦ ਦੀਆਂ ਬਹੁਤ ਮੁਬਾਰਕ। ਧਰਮ ਜਿਹੜਾ ਹੈ ਹਰ ਇਨਸਾਨ ਨੂੰ ਜੋੜਦਾ ਹੈ, ਤੋੜਦਾ ਨਹੀਂ। ਸਾਂਝੀ ਵਾਲਤਾ ਦੇ ਸਾਰੇ ਧਰਮ ਨੇ। ਅਵਲ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ, ਕੌਣ ਭਲੇ ਕੌਣ ਮੰਦੇ। ਜਿਹੜਾ ਇਹ ਧਰਮ ਨੇ, ਇਹਨੇ ਧਰਮ ਦੇ ਸਾਰੇ ਮੁਸਲਮ ਚਾਹੇ ਭਾਈਚਾਰੇ ਨੂੰ ਵਰਲਡ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਈਦ ਦੀ ਮੁਬਾਰਕ ਵੀ ਦੇਣਾ ਔਰ ਧਰਮ ਦਾ ਮੈਸੇਜ ਵੀ ਇਹ ਦੇਣਾ ਕਿ ਧਰਮ ਹਰ ਇਨਸਾਨ ਨੂੰ ਜੋੜਦਾ ਹੈ, ਤੋੜਦਾ ਨਹੀਂ ਹੈ। ਤੇ ਇਸ ਕਰਕੇ ਅੱਜ ਸਾਰੇ ਵਰਲਡ ਦੇ ਬੈਠੇ ਮੁਸਲਮਾਨ ਭਾਈਚਾਰੇ ਵੱਲੋਂ ਹਿੰਦੂ ਸਿੱਖ ਸਿੱਖ ਏਕਤਾ ਜਿਹੜੀ ਹੈ ਉਸ ਦੀ ਸਾਂਝ ਦੇਖਦੇ ਸੀ ਅਸੀਂ ਪਹੁੰਚੇ ਹੋਏ ਜੀ ਤੈਨੂੰ ਇਹਦੀ ਮੁਬਾਰਕ ਦੇਣ ਹੋਏ, ਤਾਂ ਕਿ ਸਾਡੀ ਜਿਹੜੀ ਸਾਂਝ ਵਾਲਤਾ ਹੈ, ਸਾਡੇ ਆਪਸੀ ਭਾਈਚਾਰਾ ਜੁੜੇ ਰਵੇ। ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਈਦ ਦੀ ਮੁਬਾਰਕ ਦੇਣ ਆਇਆ। ਬਹੁਤ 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 ਮੁਬਾਰਕ ਈਦ ਦੀ ਇਹਨਾਂ ਨੂੰ, ਬਹੁਤ ਬਹੁਤ ਮੁਬਾਰਕ ਈਦ ਦੀ ਇਹਨਾਂ ਨੂੰ।
ਸਭ ਕੀ ਕਹਿਣਾ ਚਾਹੋਗੇ ਅੱਜ?
ਅੱਜ ਈਦ ਉਲ ਫਿਤਰ ਦਾ ਬਹੁਤ ਹੀ ਪਵਿੱਤਰ ਦਿਹਾੜਾ ਹੈ ਮੁਸਲਿਮ ਭਾਈਚਾਰੇ ਦੇ ਲਈ। ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਧਰਮ, ਵੱਖ-ਵੱਖ ਤਰ੍ਹਾਂ ਦੇ ਲੋਕ ਜਿਹੜੇ ਰਹਿੰਦੇ ਆ, ਪਰ ਇਹ ਵੱਖ-ਵੱਖ ਫੁੱਲਾਂ ਦੀ ਇੱਕ ਫੁਲਵਾੜੀ ਹੈ ਹਿੰਦੁਸਤਾਨ। ਹਰ ਕੌਮ ਇੱਥੇ ਬੜੀ ਸ਼ਾਂਤੀ ਦੇ ਨਾਲ ਰਹਿ ਰਹੀ ਹੈ ਔਰ ਖਾਸ ਤੌਰ ਦੇ ਉੱਤੇ ਮੁਹੰਮਦ ਸਾਹਿਬ ਨੇ ਜੋ ਸੁਨੇਹਾ ਦਿੱਤਾ ਸੀ ਆਪਦੇ ਪੈਰੋਕਾਰਾਂ ਨੂੰ, ਜੋ ਪੈਗਾਮ ਦਿੱਤਾ, ਉਹ ਸ਼ਾਂਤੀ ਦਾ, ਭਾਈਚਾਰੇ ਦਾ, ਗਰੀਬ ਔਰ ਦੁਖੀਆਂ ਦੀ ਸੇਵਾ ਕਰਨ ਦਾ ਦਿੱਤਾ ਸੀ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਜਿਸ ਵੀ ਮੁਸਲਮਾਨ ਕੋਲ ਸਾਢੇ ਸੱਤ ਤੋਲੇ ਸੋਨਾ ਹੈ, ਜਾਂ ਸਾਢੇ ਬਵੰਜਾ ਤੋਲੇ ਚਾਂਦੀ ਹੈ, ਉਹਨਾਂ ਨੂੰ ਇਹ ਹਦਾਇਤ ਸੀ, ਪੈਗਾਮ ਸੀ ਉਹਨਾਂ ਦਾ ਕਿ ਢਾਈ ਕਿਲੋ ਅਨਾਜ ਜਿਹੜਾ ਹੈ ਉਹ ਦੇਣਗੇ ਔਰ ਉਸ ਅਨਾਜ ਨੂੰ ਗਰੀਬਾਂ 'ਚ ਵੰਡਿਆ ਜਾਂਦਾ ਹੈ। ਇੱਥੇ ਵੀ ਜਿਹੜੇ ਹੁਣ ਇੱਕ ਮਹੀਨਾ ਰਮਜ਼ਾਨ ਦਾ ਜਿਹੜਾ ਖਤਮ ਹੋਇਆ ਹੈ, ਇੱਕ ਮਹੀਨਾ ਜਦੋਂ ਰੋਜ਼ੇ ਰੱਖਦੇ ਆ, ਸਰੀਰ ਨੂੰ ਸਾਧਨ ਦੇ ਲਈ ਵੀ ਉਹ ਬਹੁਤ ਵਧੀਆ ਹੈ ਔਰ ਖਾਸ ਤੌਰ ਦੇ ਉੱਤੇ ਜਦੋਂ ਭੁੱਖ ਕੱਟਦਾ ਬੰਦਾ, ਉਸ ਨੂੰ ਗਰੀਬ ਦੀ ਭੁੱਖ ਦਾ ਪਤਾ ਲੱਗਦਾ ਹੈ ਔਰ ਉਸ ਦੇ ਲਈ ਮੁਹੰਮਦ ਸਾਹਿਬ ਨੇ ਹਦਾਇਤ ਵੀ ਕੀਤੀ ਹੈ। ਹੁਣ ਜਦੋਂ ਕੱਲ੍ਹ ਚੰਦਰਮਾ ਚੜ੍ਹਨ ਤੋਂ ਬਾਅਦ ਈਦ ਉਲ ਫਿਤਰ ਖਤਮ ਹੋਈ, ਅੱਜ ਈਦ ਦੀ ਨਮਾਜ਼ ਪੜ੍ਹੀ ਜਾਣੀ ਹੈ। ਮੈਂ ਤਾਂ ਆਪਣੇ ਸਾਥੀਆਂ ਦੇ ਨਾਲ ਇਸ ਸ਼ੁਭ ਮੌਕੇ ਦੇ ਉੱਤੇ ਮੁਸਲਿਮ ਭਾਈਚਾਰੇ ਨੂੰ ਇਹ ਵਧਾਈ ਦੇਣ ਦੇ ਲਈ ਇੱਥੇ ਆਇਆ। ਅੱਲਾਹ ਤਾਲਾ ਕਰੇ, ਪ੍ਰਮਾਤਮਾ ਕਰੇ ਕਿ ਸਾਡਾ ਹਿੰਦੁਸਤਾਨ ਸ਼ਾਂਤੀ ਨਾਲ, ਭਾਈਚਾਰਕ ਏਕਤਾ ਨਾਲ ਰਵੇ, ਅਸੀਂ ਤਰੱਕੀ ਕਰੀਏ, ਸਾਡਾ ਸ਼ਹਿਰ ਤਰੱਕੀ ਕਰੇ, ਪੰਜਾਬ ਤਰੱਕੀ।
ਤਾਂ ਈਦ ਦੀਆਂ ਮੁਬਾਰਕਾਂ ਜੀ, ਕੀ ਕਹਿਣਾ ਚਾਹੋਗੇ ਈਦ ਬਾਰੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਕੀਕਰ ਬਾਜ਼ਾਰ ਬਠਿੰਡਾ ਔਰ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪੰਜਾਬ। ਅੱਜ ਈਦ ਉਲ ਫਿਤਰ ਦੇ ਮੌਕੇ ਤੇ ਤਮਾਮ ਆਲਮ ਇਸਲਾਮ ਤੇ ਤਮਾਮ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਨਾਲ ਇਹ ਵੀ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਨਾਲ ਕਿ ਈਦ ਉਲ ਫਿਤਰ ਦੀ ਜਿਹੜੀ ਨਮਾਜ਼ ਹੈ, ਇੱਕ ਮਹੀਨਾ ਮੁਸਲਿਮ ਭਾਈਚਾਰਾ ਜਿਹੜਾ ਰਮਜ਼ਾਨ ਦਾ ਮਹੀਨਾ ਰੋਜ਼ਾ ਰੱਖ ਕੇ ਅੱਜ ਈਦਗਾਹ ਦੇ ਅੰਦਰ ਆ ਕੇ ਆਪਣੇ ਮਾਲਕ ਕੋਲੋਂ ਇਨਾਮ ਤੇ ਜਜ਼ਾ ਲੈਣ ਵਾਸਤੇ ਆਉਂਦਾ ਹੈ, ਨਮਾਜ਼ ਪੜ੍ਹ ਕੇ ਦੁਆ ਕਰਦਾ ਹੈ ਕਿ ਪਰਵਰਦੀਗਾਰ ਆਲਮ ਸਾਡੇ ਰੋਜ਼ਿਆਂ ਨੂੰ, ਸਾਡੀ ਇਬਾਦਤਾਂ ਨੂੰ ਕਬੂਲ ਕਰੇ ਤੇ ਸਾਰਿਆਂ ਦਾ ਭਲਾ ਮੰਗਦਾ ਹੈ, ਆਪਣੇ ਮੁਲਕ ਦਾ ਭਲਾ ਮੰਗਦਾ ਹੈ, ਆਪਣੇ ਦੇਸ਼ ਦਾ, ਪੂਰੀ ਦੁਨੀਆ ਦਾ ਭਲਾ ਮੰਗਦਾ ਹੈ, ਆਪਣੇ ਪਰਿਵਾਰ ਦਾ ਭਲਾ ਮੰਗਦਾ ਹੈ, ਆਪਣੇ ਪੜੋਸੀਆਂ ਦਾ ਭਲਾ ਮੰਗਦਾ ਹੈ। ਤੇ ਅੱਜ ਇੱਥੇ ਦੁਆ ਕੀਤੀ ਗਈ ਹੈ ਕਿ ਪਰਵਰਦੀਗਾਰ ਆਲਮ ਸਾਡੇ ਮੁਲਕ ਦੇ ਅੰਦਰ ਅਮਨ ਸ਼ਾਂਤੀ, ਤਰੱਕੀਆਂ ਫਰਮਾਵੇ ਤੇ ਸਾਡੇ ਆਪਸ ਵਿੱਚ ਜਿਹੜਾ ਭਾਈਚਾਰਾ, ਗੰਗਾ ਜਮਨੀ ਤਹਿਜ਼ੀਬ ਜਿਹੜੀ ਹੈ, ਸਾਡੀ ਹਿੰਦੁਸਤਾਨ ਦੀ ਜਿਹੜੀ ਖੂਬਸੂਰਤੀ ਹੈ ਗੰਗਾ ਜਮਨੀ ਤਹਿਜ਼ੀਬ, ਇਹ ਰੱਬ ਕਾਇਮ ਓ ਦਾਇਮ ਰੱਖੇ, ਆਖਰੀ ਦਮ ਤੱਕ ਇਹ ਕਾਇਮ ਰੱਖੇ ਤੇ ਸਾਡੇ ਦੇਸ਼ ਨੂੰ ਰੱਬ ਤਰੱਕੀਆਂ ਬਖਸ਼ੇ।